ਜਿੱਦਾਂ ਕਿ ਦੋਸਤੋ, ਇਹ ਪਿੰਡ ਆਸਲ ਚੋਂ ਸੱਪ ਫੜਿਆ ਸੀ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿੱਦਾਂ ਕਿ ਇੱਕ krait ਸੱਪ ਆ, ਇਸ ਜਗ੍ਹਾ ਦੇ ਵਿੱਚ ਵੜਿਆ ਆ।
ਆਹ ਜਿਹੜਾ ਉਹ ਮੁੰਡਾ ਲਿਆ ਖਰਗੋਸ਼ ਉਹ ਹੋਣਾ।
ਇੱਧਰ ਆਈ ਜੱਸ, ਉਹ ਨਿੱਕੇ ਵੀਰ।
ਉਰੇ ਆ ਚੱਲਦੇ ਤਾਨੇ।
ਜਿੱਦਾਂ ਕਿ ਇੱਕ ਡੱਡੂ ਦੇਖ ਰਹੇ ਜੇ ਤੁਸੀਂ।
ਆ ਬੈਠਾ।
ਕਿੱਥੇ ਆਉੜੀ
ਨਹੀਂ, ਇਹ ਸੱਪ ਨਹੀਂ, ਇਹ ਡੱਡੂ ਆ ਸਾਰਾ। ਵੇਖੋ,
ਉਹ ਬਾਹਰ ਦਾ ਨਾ।
ਆਹ ਡੱਡੂ ਆ, ਇਹ ਸੱਪ ਨਹੀਂ ਆ ਭਾਜੀ, ਆ ਵੇਖੋ।
ਇਹ ਇਹ ਰੰਗ ਆ ਯਾਰ, ਰੰਗ ਉਹਦਾ।
ਉਹ ਸਾਰਾ ਕੁਝ ਕੱਢਾਂਗੇ, ਸਾਰਾ ਕੁਝ ਕੱਢਾਂਗੇ।
ਉਹ ਥੱਲੇ ਪੋਲ ਹੈਗਾ, ਵੜ ਗਿਆ ਕਿਸੇ ਜਗ੍ਹਾ 'ਚ।
ਕੋਈ ਨਾ ਕੋਈ ਨਹੀਂ, ਮੈਂ ਤਾਂ ਨਾ ਵੇਖ ਲੈਣਾ ਸੀ, ਉਹ ਕੈਮਰੇ ਨਾਲ ਜ਼ਿਆਦਾ ਕਲਪਨਾ ਨਹੀਂ ਪੈਣਾ।
ਥੱਲੇ ਵਾਲੀ ਬੱਜੀ ਸ਼ਾਨ ਖਿੱਚ ਲਿਆ।
ਇਹ ਬੱਜੀ ਦਾ ਵਿਆਹ ਨੀ ਤੇ ਬੱਜੀ ਚ ਇਕੱਠੀ ਕਰਕੇ ਮਿੱਟੀ ਮੈਂ ਟਰੈਕਟਰ ਲਾ ਦੀਆਂ ਵਾ ਚੱਲ।
ਜਾਂ ਫਿਰ ਜੋੜੀ ਲਿਆਉਣੇ।
ਜਿੱਦਾਂ ਕਿ ਖੰਭੇ ਦੇ ਥੱਲੇ ਸੱਪ ਆ ਤੇ ਦੇਖਦੇ ਆ ਕਿ ਕਿਹੜਾ ਸੱਪ ਆ, ਪਰ ਸੱਪ ਤੇ ਲੱਭਾ ਨਹੀਂ। ਤੇ ਦੋਸਤੋ, ਇੱਕ ਡੱਡੂ ਲੱਭ ਗਿਆ। ਦੇਖੋ, ਕੈਮਰੇ ਦੇ ਮੋਬਾਈਲ ਦੇ ਨਾਲ ਇਹ ਚੀਜ਼ਾਂ ਦਾ। ਆਹ ਵੇਖੋ, ਡੱਡੂ ਹੀ ਆ ਨਾ?
ਇਹ ਡੱਡੀ।
ਡੱਡੂ। ਇਧਰ ਆ ਭਾਜੀ, ਆ ਥਾਂ ਪੁੱਟਿਆ ਕੋਈ?
ਨਹੀਂ ਜੀ ਨਹੀਂ।
ਇੱਕ ਕੈਮੀਕਲ ਪਾਇਆ?
ਇਹ ਕੈਮੀਕਲ ਪਾਇਆ ਬਾਬਿਆਂ ਨੇ।
ਇੱਕ ਕੈਮੀਕਲ ਪਾਇਆ, ਕਿੰਨੇ ਚਿਰ ਚ ਕੈਮੀਕਲ ਨਾਲ ਸੱਪ ਬਾਹਰ ਨਿਕਲ ਗਿਆ?
ਪੰਜਾਂ ਮਿੰਟਾਂ ਤੋਂ ਪਹਿਲਾਂ
ਪੰਜ ਮਿੰਟ ਵੀ ਨਹੀਂ ਲੱਗੇ। ਸਿਰਫ ਕੈਮੀਕਲ ਪਾਉਣ ਦੇ ਦੋ ਮਿੰਟ ਬਾਅਦ ਉਹ ਜਿਹੜਾ ਸੱਪ ਵਾ ਉਹ ਖੰਭੇ ਵਾਲੀ ਜਗ੍ਹਾ ਦੇ ਵਿੱਚੋਂ ਆਪਾਂ ਬਾਹਰ ਕੱਢ ਲਿਆ।
ਬਾਹਰ ਆ।
ਮੈਨੂੰ ਇਹ ਚੀਜ਼ਾਂ ਦਾ ਪਤਾ ਵਾ ਵੀ ਕਿਹੜੇ ਕੈਮੀਕਲ ਨਾਲ ਕੀ ਹੋਣਾ, ਕਿਹੜੇ ਕੈਮੀਕਲ ਨਾਲ ਕੀ ਹੁੰਦਾ। ਕਿਸੇ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਹੁਣ, ਮੈਂ ਗਰੰਟੀ ਦਊਂਗਾ ਬੰਦੇ ਦੇ ਘਰ ਸੱਪ ਨਹੀਂ ਆਉਣਾ, ਕਿਉਂਕਿ ਰੋਜ਼ ਮੇਰੇ ਇਹ ਚੀਜ਼ਾਂ ਦਾ ਕੰਮ ਵਾ ਘਰ ਦੁਆਰਾ। ਹੁਣ ਉਹ ਵੇਖੋ ਇੱਧਰ ਮਾਰੀ, ਜਿੱਦਾਂ ਕਿ ਤੁਸੀਂ ਇਹ ਖੰਭਾ ਦੇਖ ਰਹੇ ਸੀ, ਇਹਦੇ ਥੱਲੇ ਸੀ ਤੇ ਸਿਰਫ ਮੈਂ ਸਿਰਿੰਜ ਦੇ ਨਾਲ, ਆਹ ਦੇਖੋ, ਆਹ ਸਿਰਿੰਜ ਦੇ ਨਾਲ ਸਿਰਫ ਇੱਕ ਕੈਮੀਕਲ ਹੀ ਪਾਇਆ ਤੇ ਤੁਸੀਂ ਕਹਿੰਦੇ ਥਾਂ ਪੁੱਟਣਾ, ਮੈਂ ਕਹਿੰਦਾ ਥਾਂ ਪੁੱਟਣ ਦੀ ਵੀ ਲੋੜ ਨਹੀਂ ਪੈਂਦੀ। ਦੋਸਤੋ, ਇਹ ਸੱਪ ਨਹੀਂ ਸਰ ਜੀ, ਇਹ ਸੱਪਾਂ 'ਚ ਮੌਤ ਆ। ਇਹ ਬੰਦੇ ਦੇ ਨਾਲ ਚੜ ਕੇ ਸੌਂ ਜਵੇ ਤੇ ਕੋਈ ਦੇਸੀ ਦਵਾਈ ਨਹੀਂ ਜੇ ਕਾਟ ਕਰ। ਹਾਂਜੀ, ਇਹਨੂੰ ਛੋਟਾ ਸਮਝਣ ਦੀ ਗਲਤੀ ਨਾ ਕਰਿਓ। ਇਹ ਵੀਹ ਬੰਦੇ ਭੜਕਾਉਣ ਦਾ ਦਮ ਰੱਖਦਾ ਜੇ। ਜਿਹਨੂੰ ਕੋਈ ਗੱਲਾਂ 'ਚ ਸ਼ੱਕ ਲੱਗਦਾ, ਸਿਰਫ ਯੂਟਿਊਬ ਤੇ ਇਹਦਾ ਨਾਮ ਭਰ ਦੇ, ਤੁਹਾਨੂੰ ਪੜ੍ਹੇ ਲਿਖੇ ਡਾਕਟਰ ਸਮਝਾਉਣਗੇ ਵੀ ਇਹ ਬਲਾ ਕੀ ਆ। ਦੋਸਤੋ, ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ।
ਕਿਸੇ ਨੂੰ ਅੱਖਾਂ ਦੀ ਦਿੱਕਤ ਆ, ਅੱਜ ਵੈਸੇ ਹੀ ਚਲੋ ਤੁਹਾਡੇ ਕਰਕੇ ਨਹੀਂ, ਵਿਖਾਉਣ ਕਰਕੇ ਨਹੀਂ ਤੁਹਾਨੂੰ, ਇਹ ਨਾ ਸੋਚਿਓ ਵੀ ਤੁਹਾਨੂੰ ਵਿਖਾਉਣ ਕਰਕੇ ਚੀਜ਼ ਲਿਆਂਦੀ ਆ। ਅਸੀਂ ਐਸ ਚੀਜ਼ ਦਾ ਸਾਹਿਬ ਜੀ ਦਾਰੂ ਬਣਾਉਂਦੇ ਆ ਅੱਖਾਂ 'ਚ ਪਾਉਣ ਲਈ। ਇਹ ਨਾ ਸੋਚਿਓ ਵੀ ਵੀਡੀਓ ਬਣਾਉਣ ਕਰਕੇ, ਵਿਖਾਉਣ ਕਰਕੇ ਲਿਆਂਦੀ ਆ।
ਨਹੀਂ ਨਹੀਂ ਬਾਬਾ ਜੀ,
ਇਹ ਵੈਸੇ ਕਿਤੇ ਮੰਗਾਏ ਤੇ ਮੇਰੇ ਬੈਗ ਦੇ ਵਿੱਚ ਹੀ ਪਏ ਸੀ। ਅਸੀਂ ਇਹਦਾ ਪਾਣੀ ਕੱਢ ਕੇ ਦਾਰੂ ਬਣਾਉਂਦੇ ਆ ਅੱਖਾਂ ਦਾ। ਇਹਦਾ ਪਾਣੀ ਕੱਢੀਦਾ, ਫਿਰ ਰੂੰ ਦੀ ਵੱਟੀ ਨੂੰ ਡਿੱਪ ਕਰੀਦਾ, ਫਿਰ ਛੋਟਾ ਜਿਹਾ ਦੀਵਾ ਲਈਦਾ, ਉਹਨੂੰ ਬਾਰਾਂ ਘੰਟੇ ਪਾਣੀ ਰੱਖੀਦਾ, ਉਹਦੇ ਚ ਕਾਲੇ ਤਿਲਾਂ ਦਾ ਤੇਲ ਪਾਈਦਾ। ਫਿਰ ਆ ਜਿਹੜੀ ਵੱਟੀ ਡਿੱਪ ਕੀਤੀ ਆ, ਦੀਵੇ 'ਚ ਪਾ ਕੇ ਉੱਤੇ ਅੱਗ ਲਾ ਕੇ ਉੱਤੇ ਪਿੱਤਲ ਦਾ ਕਹੇ ਦਾ ਛੰਨਾ ਮੁੱਦਾ ਮਾਰੀਦਾ, ਉਹਦੀ ਕਾਲੋ ਇਕੱਠੀ ਕਰੀਦੀ। ਤੇ ਦੋਸਤੋ, ਕਿਸੇ ਦੀ ਗੁਰਦੇ ਦੀ ਪਥਰੀ ਨਾਲ ਠੀਕ ਹੁੰਦਾ ਹੈ, ਕਿਸੇ ਦਾ ਟਾਈਫਾਇਡ ਨਾਲ ਠੀਕ ਹੁੰਦਾ ਹੈ, ਕਿਸੇ ਨੂੰ ਕੋਈ ਅੱਖਾਂ ਦੀ ਦਿੱਕਤ ਆ, ਤੇ ਜਦੋਂ ਮਰਜ਼ੀ ਤੁਸੀਂ ਮੈਨੂੰ ਯਾਦ ਕਰ ਸਕਦੇ ਜੇ। ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਕਰਦੇ ਆ।
ਚਲੋ ਵਾਹ ਖਾਇਆ ਜਾਂਦੇ ਆ।
ਸਕਰੀਨ ਦੇ ਉੱਤੇ ਨੰਬਰ ਚੱਲਣ ਡਿਆ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਅਸੀਂ ਨਾਲ ਇਹ ਵੀ ਕਹਿੰਦੇ ਆ ਵੀ ਸੱਪ ਫੜਨ ਦੀ ਆਪ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਹਰ ਇੱਕ ਸੱਪ ਦੀ ਦੰਦੀ ਵੱਢਣ ਦਾ ਇੱਕ ਭਾਜੀ ਆਪਣਾ ਤਰੀਕਾ ਹੁੰਦਾ। ਇੰਨੇ ਕੁਝ ਖਾਧਾ ਜੇ।
ਆ ਡੱਡੂ।
ਕੈਮਰਾਮੈਨ ਸਾਹਿਬ ਅੱਜ ਮੈਨੂੰ ਬਹੁਤ ਵਧੀਆ ਮਿਲੇ ਨੇ, ਬਹੁਤ ਵੀਡੀਓ ਬਣਾਉਂਦੇ ਨੇ ਇੰਸਟਾਗ੍ਰਾਮ ਦੇ ਉੱਤੇ। ਆ ਮਿੱਤਰ ਇੱਧਰ ਆਈ,
ਖਾਦਾ ਖਾਦਾ
ਆ ਇਹਨੇ ਕੁਝ ਖਾਧਾ ਈ।
ਢਿੱਡ ਭਰੇ ਲੱਗਦੇ ਨੇ ਉਹ ਖਾ ਗਿਆ ਵੀ ਵੀਰ।
ਢੱਕਣ ਇਹਦਾ।
ਆਵੇ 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 ਆਵੇ।
ਦੋਸਤੋ, ਹੁਣ ਕੈਮੀਕਲ ਪਾਇਆ, ਹੁਣ ਇਹਨੂੰ ਇਸ਼ਨਾਨ ਕਰਾਉਣਾ ਤੇ ਫੇਰ ਇਹਨੂੰ ਬਿਲਕੁਲ ਛੱਡਿਆ ਜਾਊਗਾ। ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਠੀਕ ਆ ਜੀ, ਨੰਬਰ ਸਕਰੀਨ ਤੇ ਚੱਲਣ ਡਿਆ ਤੇ ਪਿੰਡ ਮੇਰਾ ਅਸਲ ਕੱਟ ਦੇ।
ਪਿੰਡ ਆਸਲ, ਕਸਬਾ ਪਿੰਡ ਆਸਲ।
ਹਾਂ।
ਦੋਸਤੋ, ਜੇ ਅਸੀਂ ਸੱਪ ਕੈਮੀਕਲ ਨਾਲ ਕੱਢਦੇ ਆ, ਅਸੀਂ ਇਹ ਜਾਨਵਰ ਦਾ ਨੁਕਸਾਨ ਕਰਨਾ ਪਸੰਦ ਨਹੀਂ ਕਰਦੇ। ਅਸੀਂ ਕੈਮੀਕਲ ਨਾਲ ਕੱਢਣ ਤੋਂ ਬਾਅਦ ਦੇ ਵਿੱਚ ਇਸ ਚੀਜ਼ ਨੂੰ ਬਿਲਕੁਲ ਇਸ਼ਨਾਨ ਕਰਾਉਣੇ, ਇੱਕ ਵਾਰੀ ਨਹੀਂ ਵੀਹ ਵਾਰੀ। ਤੇ ਜਿਹੜਾ ਕੈਮੀਕਲ ਵਾ ਇਹਦੇ ਸਰੀਰ ਦੇ ਉੱਤੋਂ ਲੱਥ ਜੇ, ਇਸ ਚੀਜ਼ ਨੂੰ ਤੰਗੀ ਨਾ ਮਿਲੇ। ਲੋਕਾਂ ਲਈ ਸੱਪ ਆ, ਅਸੀਂ ਤੇ ਇਹਨਾਂ ਇਹਦੇ ਨਾਲ ਵੀ ਬੜਾ ਪਿਆਰ ਕਰਦੇ ਆ। ਬਾਕੀ ਕਮੈਂਟਾਂ ਦੇ ਵਿੱਚ ਜਿਹੜਾ ਜੋ ਮਰਜ਼ੀ ਬੋਲਦਾ ਬੋਲੀ ਜਾਏ, ਠੀਕ ਆ। ਕਹਿਣ 'ਚ ਤੇ ਕਾਕਾ ਜੀ ਕਰਨ ਦੇ ਵਿੱਚ ਬੜਾ ਫਰਕ ਆ। ਚੱਕਿਆ ਫੋਨ, ਕਮੈਂਟ ਕਰਦੇ ਮਾੜੇ ਚੰਗੇ, ਉਹਦੇ ਨਾਲ ਕੀ ਹੋਊਗਾ? ਜਾਂ ਤਾਂ ਕੰਮ ਕਰਕੇ ਵਿਖਾਓ। ਕਿਉਂ ਭਾਜੀ, ਜਿਹਨੂੰ ਮੇਰਾ ਕੰਮ ਨਹੀਂ ਚੰਗਾ ਲੱਗਦਾ ਮਾੜੇ ਚੰਗੇ ਕਮੈਂਟ ਕਰਦਾ ਵਾ, ਤੇ ਕਮੈਂਟ ਥੋੜੀ ਮਾੜੇ ਚੰਗੇ ਕਰੀਦੇ ਆ। ਤੁਸੀਂ ਮੇਰੇ ਤੋਂ ਬਿਹਤਰ ਕੰਮ ਕਰ ਦੋ। ਮੇਰੀ ਹੁਣ ਚੌਵੀ ਸੌ ਵੀਡੀਓ ਆ ਨੈਟ ਤੇ, ਲੋਕ ਕਮੈਂਟ ਕਰਦੇ, ਕਹਿੰਦੇ ਬਾਬਾ ਆਪਣੇ ਹੀ ਸੱਪ ਛੱਡ ਕੇ ਫੜੀ ਜਾਂਦਾ। ਹੁਣ ਤੁਸੀਂ ਮੈਨੂੰ ਦੱਸੋ, ਜਦੋਂ ਘਰ ਸੱਪ ਨਿਕਲਿਆ ਸੀ, ਮੈਨੂੰ ਪਤਾ ਸੀ ਤੁਹਾਡੇ ਘਰੇ ਸੱਪ ਆ। ਤੁਸੀਂ ਫੋਨ ਕੀਤਾ ਨਾ ਕਿ ਭਾਜੀ ਘਰੇ ਸੱਪ ਆ, ਮੈਂ ਆਣ ਕੇ ਫੜਿਆ। ਇੱਥੇ ਵੀ ਲੋਕਾਂ ਨੇ ਕਮੈਂਟ ਕਰਦੇ ਨੇ ਬਾਬਾ ਆਪ ਹੀ ਛੱਡ ਕੇ ਫੜ ਦਿੰਦਾ। ਤੇ ਚੌਵੀ ਸੌ ਵੀਡੀਓ ਆ ਨੈਟ ਤੇ ਔਨ ਰਿਕਾਰਡ, ਤੇ ਮੈਂ ਚੌਵੀ ਸੌ ਵਾਰੀ ਘਰ ਬਦਲ ਲੂੰਗਾ।
ਨਹੀਂ, ਗਲਤ ਗੱਲ ਆ ਬਾਬਾ ਜੀ, ਉਹ ਗੱਲ ਦਾ ਇਹ ਨਹੀਂ, ਮਾੜੀ ਨਹੀਂ ਕਹਿਣੀ ਚਾਹੀਦੀ।
ਭਾਈ ਲੋਕੀ ਲੀੜਿਆਂ ਨੂੰ ਕਮੈਂਟ ਕਰਦੇ, ਕੱਪੜਿਆਂ ਨੂੰ ਕਮੈਂਟ ਕਰਦੇ, ਲੀੜੇ ਕੱਪੜੇ ਨੂੰ ਕਮੈਂਟ ਕਿਉਂ ਕਰਦੇ? ਕੰਮ ਵੇਖੋ, ਜੇ ਮੇਰਾ ਕੰਮ ਨਹੀਂ ਪਸੰਦ ਤੇ ਮੇਰੇ ਨੂੰ ਵਧੀਆ ਕੰਮ ਕਰੋ।
ਲੀੜਿਆਂ ਦਾ ਕਿਸ ਤਰ੍ਹਾਂ ਮਤਲਬ ਬਾਬਾ ਜੀ?
ਮਾੜੇ ਚੰਗੇ ਕਮੈਂਟ ਕਰ ਦਿੰਦੇ। ਹੁਣ ਪਰਸੋਂ ਚੌਥ ਭਿੱਖੀ ਪਿੰਡ ਦੇ ਲਾਗੇ ਨਾਰਲਾ ਵਾ, ਨਾਰ ਦੇ ਨਾਰਲੇ ਦੇ ਲਾਗੇ ਸਿੱਧਵਾਂ ਵਾ ਪਿੰਡ। ਅਸੀਂ ਗਿਆਰਾਂ ਵਜੇ ਇੱਥੋਂ ਪੱਟੀਓਂ ਗਏ ਉੱਥੇ। ਉੱਥੇ ਜਾ ਕੇ ਅਸੀਂ ਸੱਪ ਫੜਿਆ ਇਹਦੇ ਨਾਲ ਦਾ common krait ਪਾਥੀਆਂ ਦੇ ਵਿੱਚੋਂ, ਤੇ ਫੇਰ ਅਸੀਂ ਵਾਪਸੀ ਆਏ ਤਾਂ ਸਾਨੂੰ ਬਾਰਾਂ ਇੱਕ ਵੱਜ ਗਿਆ ਘਰ ਆਉਂਦੇ ਆਉਂਦੇ। ਗੱਲਾਂ ਦੀ ਕਿਹੜੀ ਗੱਲ ਆ, ਚੱਕਿਆ ਫੋਨ, ਜਿੰਨੇ ਮਰਜ਼ੀ ਮਾੜਾ ਕਮੈਂਟ ਕਰਦਾ, ਚੰਗਾ ਕਰਦਾ। ਸੱਪ ਫੜਨ ਦੀ ਗੱਲ ਬੜੀ ਦੂਰ ਦੀ ਆ। ਮੈਂ ਨਾ ਇੱਕ ਵਾਰੀ ਰਾਤ ਗਿਆਰਾਂ ਵਜੇ ਜਾ ਕੇ ਹੀ ਵਿਖਾ ਦੋ ਗੱਲੇ। ਭਾਜੀ ਰਾਤ ਪੰਜਾਹ ਕਿਲੋਮੀਟਰ ਵੀਹ ਕਿਲੋਮੀਟਰ ਜਾਣ ਲਈ ਵੀ ਦਿਲ ਚਾਹੀਦਾ,
ਹੁਣ ਜਿਹੋ ਜਿਹਾ ਮਾਹੌਲ।
ਜਿਹੜਾ ਮਾਹੌਲ ਆ।
ਜਿਹੋ ਜਿਹਾ ਮਾਹੌਲ ਆ। ਫਿਰ ਇਹ ਨਹੀਂ ਕਿ ਮੈਂ ਇੱਕ ਦਿਨ ਜਾਣਾ, ਮੈਂ ਤਾਂ ਰੋਜ਼ ਹੀ ਜਾਣਾ। ਹੁਣ ਉਦੋਂ ਰਾਤ ਉਹ ਦਰਗਾਹ ਤੇ ਸੱਪ ਨਿਕਲਿਆ, ਤੁਸੀਂ ਰਾਤ ਬਾਜ ਮਾਰੀ, ਮੈਂ ਰਾਤ ਆਇਆ। ਉਹ ਦਰਜੀ ਭਾਜੀ ਵਾਲੇ ਦਿਨੇ ਤੜਕੇ ਇੱਕ ਵਾਰੀ ਦੋ ਵਜੇ ਤਿੰਨ ਵਜੇ ਵੀ ਆਇਆ। ਇਹ ਥੋੜੀ ਗੱਲ ਹੈ ਵੀ ਚਾਹੀਦਾ ਨਹੀਂ। ਬਾਕੀ ਦੋਸਤੋ ਸਕਰੀਨ ਤੇ ਨੰਬਰ ਚੱਲਣ ਡਿਆ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਅੱਜ ਮੈਂ ਤੁਹਾਨੂੰ ਕੈਮਰਾਮੈਨ ਵਿਖਾਉਣਾ। ਅੱਜ ਕੈਮਰਾਮੈਨ ਬਹੁਤ ਵਧੀਆ ਮਿਲਿਆ। ਹਾਂ ਵੀ ਕੈਮਰਾਮੈਨ ਸਾਹਿਬ, ਆਪਣੀ ਇੰਸਟਾ ਦੀ ਆਈਡੀ ਕੀ ਆ?
ਨਿਸ਼ਾਨ ਵੀਹ ਚੁਰੰਜਾ, ਨਿਸ਼ਾਨ ਵੀਹ ਚੁਰੰਜਾ।
ਨਿਸ਼ਾਨ ਵੀਹ ਤਰਵੰਜਾ। ਯਾਰ ਮੁੰਡੇ ਨੂੰ ਫੋਲੋ ਜ਼ਰੂਰ ਕਰਿਓ। ਜਿੱਦਾਂ ਕਿ ਦੋਸਤੋ ਇਹ ਪਿੰਡ ਆਸਲ ਚੋਂ ਸੱਪ ਫੜਿਆ ਸੀ ਤੇ ਹੁਣ ਇਹਨੂੰ ਛੱਡ ਰਹੇ ਆ। ਦੇਖੋ common krait, ਕਿਸੇ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਹੋਣ, ਕਈ ਕੈਮੀਕਲ ਹੁੰਦੇ ਆ, ਉਹ ਚੀਜ਼ਾਂ ਦੇ ਨਾਲ ਘਰ 'ਚ ਸੱਪ ਨਹੀਂ ਹੁੰਦੇ ਆ। ਦੇਖੋ ਲਾਈਕ ਸ਼ੇਅਰ ਕਮੈਂਟ ਕਰਿਓ। YouTube ਦਾ ਚੈਨਲ snake man Punjab। ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ, ਕਿਸੇ ਨੂੰ ਬਵਾਸੀਰ ਆ, ਕਿਸੇ ਨੂੰ ਪੀਲੀਆ ਵਾ, ਕਿਸੇ ਨੂੰ ਕੋਈ ਅੱਖਾਂ ਦੀ ਪ੍ਰੋਬਲਮ ਆ, ਕਿਸੇ ਦੇ ਗੁਰਦੇ 'ਚ ਪੱਥਰੀ ਆ, ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਦਿੰਦੇ ਆ। ਤੇ ਬਾਕੀ ਇਹ ਵੀਡੀਓ ਤੁਸੀਂ YouTube channel snake man Punjab ਖੋਲ੍ਹੋ, ਬਹੁਤ ਵੀਡੀਓ, ਬਹੁਤ ਤਰ੍ਹਾਂ ਦੀ ਜਾਣਕਾਰੀ। ਲਾਈਕ ਸ਼ੇਅਰ ਕਮੈਂਟ ਕਰਿਓ ਜੇ ਦਿਲ ਤੁਹਾਡਾ ਜੰਮਦਾ ਹੈ। ਜੈ ਸ਼ੰਕਰ, ਜੈ ਨਾਗਦੇਵ।